ਗਾਇਸ ਵੀਰੇ।
ਹਾਂਜੀ ਗਾਈਸ ਭੈਣੇ।
ਗਾਇਸ ਵੀਰੇ, ਮੈਂ ਖਾਣ ਲੱਗੀ ਆ ਚੌਲ।
ਭੈਣੇ, ਇਹ ਕਿਹੜੇ ਚੌਲ ਏ?
ਇਹ ਹੈਗੇ ਸਵੀਟ ਕੋਰਨ।
ਅੱਛਾ, ਮੱਕੀ ਦੇ ਦਾਣਿਆਂ ਵਾਲੇ ਚੌਲ ਖਾਣ ਲੱਗੀ ਏ।
ਅਸੀਂ ਖਾਣ ਲੱਗੇ ਆ ਮੱਕੀ ਦੇ ਦਾਣੇ ਵਾਲੇ ਸਵੀਟ ਕੋਰਨ ਚੌਲ।
ਆ ਕਿਵੇਂ ਭੈਣੇ, ਸਵਾਦ ਏ?
ਹੂੰ, ਬਾਹਲਾ ਸਵਾਦ ਆ ਗਾਇਸ ਵੀਰੇ।
ਆ ਭੈਣੇ, ਇਹਦੇ ਨਾਲ ਕੀ ਕੁਛ ਦੇ ਰੱਖਿਆ ਹੈ?
ਨਾਲ ਰਾਜਮਾ।
ਅੱਛਾ, ਤੇ ਹੋਰ?
ਨਾਲੇ ਚੀਜ਼ ਚਿੱਲੀ। ਖਾਓ ਗਾਇਸ ਵੀਰੇ।
ਨਾ ਗਾਈਸ ਭੈਣੇ, ਬਸ ਤੂੰ ਹੀ ਉਹ ਖਾ ਹੁਣ। ਗਾਈਸ ਭੈਣੇ, ਚੱਲ ਠੀਕ ਹੈ ਫਿਰ, ਹੁਣ ਨਾ ਮੈਂ ਆਪਣੀ ਬੁਗੜੀ ਨੂੰ ਪੁੱਛ ਲਵਾਂ ਉਹ ਕੀ ਖਾ ਰਹੀ ਏ। ਹਾਂ ਮੇਰੀ ਬੁਗੜੀ, ਤੁਸੀਂ ਕੀ ਚੌਲ ਖਾ ਰਹੇ ਹੋ? ਹਾਏ ਮੇਰੀ ਬੁਗੜੀ, ਬੁਗੜੀ ਆ ਕੀ ਏ ਨਾਲ? ਹਾਏ ਮੇਰੀ ਬੁਗੜੀ ਅੱਜ ਬੜਾ ਖੱਟਾ ਖੱਟਾ ਖਾ ਰਹੀ ਏ, ਕੋਈ ਖੁਸ਼ਖਬਰੀ ਤਾਂ ਨਹੀਂ?
ਨਹੀਂ।
ਚੱਲ ਮੇਰੀ ਬੁਗੜੀ, ਹੁਣ ਤੂੰ ਖਾ ਲਾ, ਮੈਂ ਨਾ ਕਿਰਨਾ ਨੂੰ ਪੁੱਛ ਲਵਾਂ ਉਹ ਕੀ ਖਾ ਰਹੀ ਏ। ਹੈਲੋ ਕਿਰਨਾ।
ਹੈਲੋ ਫਰੈਂਡ, ਕਿਵੇਂ ਤੁਸੀਂ?
ਅਸੀਂ ਵਧੀਆ ਕਿਰਨਾ, ਤੂੰ ਆ ਚੋਲਾਂ ਵਿੱਚ ਕਿਹੜੀ ਸਬਜ਼ੀ ਪਾ ਰੱਖੀ ਏ?
ਸਬਜ਼ੀ ਤਾਂ ਮੈਨੂੰ ਪਤਾ ਨਹੀਂ ਕਾਹਦੀ ਆ, ਪਾਣੀ ਥੋੜਾ ਜਿਹਾ ਵੱਧ ਪੈ ਗਿਆ।
ਯਾਰ ਕੀ ਯਾਰ ਕਿਰਨਾ, ਹਰ ਵੇਲੇ ਤੂੰ ਚੌਲ ਹੀ ਖਾਂਦੀ ਰਹਿੰਦੀ, ਛੱਡ ਪਰੇ ਚੋਲਾਂ ਨੂੰ।
ਨਾ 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 ਨਾ।
ਕਮਲੀਏ, ਮੇਰੀ ਗੱਲ ਸੁਣ ਲੈ, ਤੂੰ ਆ ਚੌਲ ਛੱਡ ਕੇ ਫਰੂਟ ਖਾਇਆ ਕਰ, ਸੋਹਣੀ ਹੋ ਜਾਏਗੀ। ਠੀਕ ਹੈ ਨਾ?
ਠੀਕ ਹੈ।
ਚੱਲ ਫਿਰ ਕਿਰਨਾ, ਫਰੂਟ ਹੁਣ ਖਾ ਕੇ ਵਹਾ।